ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਅੱਧੀ ਅੱਧੀ ਰਾਤੀ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ, ਅੱਧੀ ਅੱਧੀ ਰਾਤੀ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਭੇ ਭੇ ਸੁਗੰਧੀਆਂ 'ਚ ਬੰਨਾ ਫੇਹੇ ਚਾਨਣੀ ਦੇ, ਭੇ ਭੇ ਸੁਗੰਧੀਆਂ 'ਚ ਬੰਨਾ ਫੇਹੇ ਚਾਨਣੀ ਦੇ, ਤਾਂ ਵੀ ਸਾਡੀ ਪੀੜ ਨਾ ਸਵੇ। ਕੋਸੇ ਕੋਸੇ ਸਾਹਾਂ ਦੀ ਮੈਂ ਕਰਾਂ ਜੇ ਟਕੋਰ ਮਾਏ। ਭੇ ਭੇ ਸੁਗੰਧੀਆਂ ਜੇ ਬੰਨਾ ਫੋਹੇ ਚਾਨਣੀ ਦੇ, ਤਾਂ ਵੀ ਸਾਡੇ ਪੀੜ ਨਾ ਸਵੇ। ਕੋਸੇ ਕੋਸੇ ਸਾਹਾਂ ਦੀ ਮੈਂ ਕਰਾਂ ਜੇ ਟਕੋਰ ਮਾਏ, ਸਗੋਂ ਸਾਨੂੰ ਖਾਣ ਨੂੰ ਪਵੇ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਆਪ ਨੀ ਮੈਂ ਬਾਲੜੀ, ਮੈਂ ਹਾਲੇ ਆਪ ਮੱਤਾਂ ਜੋਗੀ। ਆਪ ਨੀ ਮੈਂ ਬਾਲੜੀ, ਮੈਂ ਹਾਲੇ ਆਪ ਮੱਤਾਂ ਜੋਗੀ, ਮੱਤ ਕਿਹੜਾ ਇਸ ਨੂੰ ਦੇਵੇ, ਆਖ ਸੂਣੀ ਮਾਏ ਇਹਨੂੰ ਰੋਵੇ ਬੁੱਲ ਚਿੱਥ ਕੇ ਨੀ। ਆਪ ਨੀ ਮੈਂ ਬਾਲੜੀ, ਮੈਂ ਹਾਲੇ ਆਪ ਮੱਤਾਂ ਜੋਗੀ, ਮੱਤ ਕਿਹੜਾ ਇਸ ਨੂੰ ਦਵੇ, ਆਖ ਸੁਣੀ ਮਾਏ ਇਹਨੂੰ ਰੋਵੇ ਬੁੱਲ ਚਿੱਥ ਕੇ ਨੀ, ਜੱਗ ਕਿਤੇ ਸੁਣ ਨਾ ਲਵੇ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਆਖ ਸੂਣੀ ਖਾ ਲੇ ਟੁੱਕ ਹਿਜਰਾਂ ਦਾ ਪੱਕਿਆ, ਲੇਖਾਂ ਦੇ ਨੀ ਪੁੱਠੜੇ ਤਵੇ। ਆਖ ਸੂਣੀ ਖਾ ਲੇ ਟੁੱਕ ਹਿਜਰਾਂ ਦਾ ਪੱਕਿਆ, ਲੇਖਾਂ ਦੇ ਨੀ ਪੁੱਠੜੇ ਤਵੇ। ਚੱਟ ਲੈ ਤਰੇਲ ਲੂਣੀ ਗਮਾਂ ਦੇ ਗੁਲਾਬ ਤੋਂ ਨੀ, ਚੱਟ ਲੈ ਤਰੇਲ ਲੂਣੀ ਗਲਾਂ ਗਮਾਂ ਦੇ ਗੁਲਾਬ ਤੋਂ ਨੀ, ਕਾਲਜੇ ਨੂੰ ਹੌਸਲਾ ਰਵੇ। ਮਾਏ ਨੀ ਮਾਏ ਮੇਰੇ ਨੈਣਾਂ ਵਿੱਚ। ਕਿਹੜਿਆਂ ਸਪੇਰਿਆਂ ਤੋਂ ਮੰਗਾਂ ਕੁੰਜ ਮੇਲ ਦੀ ਮੈਂ, ਕਿਹੜਿਆਂ ਸਪੇਰਿਆਂ ਤੋਂ ਮੰਗਾਂ ਕੁੰਜ ਮੇਲ ਦੀ ਮੈਂ, ਮੇਲ ਦੀ ਕੋਈ ਕੁੰਜ ਦਵੇ। ਕਿਹੜਾ ਇਹਨਾਂ ਦਮਾਂ ਦਿਆਂ ਲੋਭੀਆਂ ਦੇ ਦਰਾਂ ਉੱਤੇ ਵਾਂਗ ਖੜਾ ਜੋਗੀਆਂ ਰਵੇ। ਕਿਹੜਿਆਂ ਸਪੇਰਿਆਂ ਤੋਂ ਮੰਗਾਂ ਕੁੰਜ ਮੇਲ ਦੀ ਮੈਂ, ਮੇਲ ਦੀ ਕੋਈ ਕੁੰਜ ਦਵੇ। ਕਿਹੜਾ ਇਹਨਾਂ ਦਮਾਂ ਦਿਆਂ ਲੋਭੀਆਂ ਦੇ ਦਰਾਂ ਉੱਤੇ ਵਾਂਗ ਖੜਾ ਜੋਗੀਆਂ ਰਵੇ। ਪੀੜੇ ਨੀ ਪੀੜੇ, ਪੀੜੇ ਨੀ ਪੀੜੇ ਇਹ ਪਿਆਰ ਐਸੀ ਤਿਤਲੀ ਹੈ, ਪੀੜੇ ਨੀ ਪੀੜੇ ਇਹ ਪਿਆਰ ਐਸੀ ਤਿਤਲੀ ਹੈ, ਜਿਹੜੀ ਸਦਾ ਸੂਲ ਤੇ ਬਵੇ, ਪਿਆਰ ਐਸਾ ਭੋਰਾ ਹੈ ਨੀ। ਪੀੜੇ ਨੀ ਪੀੜੇ ਇਹ ਪਿਆਰ ਐਸੀ ਤਿਤਲੀ ਹੈ, ਜਿਹੜੀ ਸਦਾ ਸੂਲ ਤੇ ਬਵੇ, ਪਿਆਰ ਐਸਾ ਭੋਰਾ ਹੈ ਨੀ, ਜਿਹਦੇ ਕੋਲੋਂ ਵਾਸਨਾ ਵੀ ਲੱਖਾਂ ਕੋਹਾਂ ਦੂਰ ਹੀ ਰਹੇ। ਪੀੜੇ ਨੀ ਪੀੜੇ ਇਹ ਪਿਆਰ ਐਸੀ ਤਿਤਲੀ ਹੈ, ਜਿਹੜੀ ਸਦਾ ਸੂਲ ਤੇ ਬਵੇ, ਪਿਆਰ ਐਸਾ ਭੋਰਾ ਹੈ ਨੀ, ਜਿਹਦੇ ਕੋਲੋਂ ਵਾਸ਼ਨਾ ਵੀ ਲੱਖਾਂ ਕੋਹਾਂ ਦੂਰ ਹੀ ਰਵੇ। ਪਿਆਰ ਉਹ ਮਹੱਲ ਹੈ ਨੀ, ਪਿਆਰ ਉਹ ਮਹੱਲ ਹੈ ਨੀ, ਜਿਹਦੇ 'ਚ ਪਖੇਰੂਆਂ ਦੇ ਬਾਝ ਕੋਈ ਹੋਰ ਨਾ ਰਵੇ। ਪਿਆਰ ਉਹ ਮਹੱਲ ਹੈ ਨੀ, ਜਿਹਦੇ 'ਚ ਪਖੇਰੂਆਂ ਦੇ ਬਾਝ ਕੋਈ ਹੋਰ ਨਾ ਰਵੇ। ਪਿਆਰ ਐਸਾ ਆਲ੍ਹਣਾ ਹੈ। ਪਿਆਰ ਉਹ ਮਹੱਲ ਹੈ ਨੀ, ਜਿਹਦੇ 'ਚ ਪਖੇਰੂਆਂ ਦੇ ਬਾਝ ਕੋਈ ਹੋਰ ਨਾ ਰਵੇ। ਪਿਆਰ ਐਸਾ ਆਲ੍ਹਣਾ ਹੈ, ਜਿਹਦੇ 'ਚ ਨੀ ਵਸਲਾਂ ਦਾ ਰਤੜਾ ਨਾ ਪਲੰਘ ਡਵੇ। ਪਿਆਰ ਐਸਾ ਆਲ੍ਹਣਾ ਹੈ, ਜਿਹਦੇ 'ਚ ਨੀ ਵਸਲਾਂ ਦਾ ਰਤੜਾ ਨਾ ਪਲੰਘ ਡਵੇ। ਆਖ ਮਾਏ ਅੱਧੀ ਅੱਧੀ ਰਾਤੀ ਮੋਏ ਮਿੱਤਰਾਂ ਨੂੰ, ਆਖ ਮਾਏ ਅੱਧੀ ਅੱਧੀ ਰਾਤੀ ਮੋਏ ਮਿੱਤਰਾਂ ਦੇ ਉੱਚੀ ਉੱਚੀ ਨਾਂ ਨਾ ਲਵੇ। ਆਖ ਮਾਏ ਅੱਧੀ ਅੱਧੀ ਰਾਤੀ ਮੋਏ ਮਿੱਤਰਾਂ ਦੇ ਉੱਚੀ ਉੱਚੀ ਨਾਂ ਨਾ ਲਵੇ। ਮੱਤੇ ਸਾਡੇ ਮੋਇਆਂ ਪਿੱਛੋਂ, ਮੱਤੇ ਸਾਡੇ ਮੋਇਆਂ ਪਿੱਛੋਂ ਜੱਗ ਇਹ ਸਰੀਕੜਾ ਨੀ, ਗੀਤਾਂ ਨੂੰ ਵੀ ਚੰਦਰਾ ਕਵੇ। ਆਖ ਮਾਏ ਅੱਧੀ ਅੱਧੀ ਰਾਤੀ ਮੋਏ ਮਿੱਤਰਾਂ ਦੇ ਉੱਚੀ ਉੱਚੀ ਨਾਂ ਨਾ ਲਵੇ। ਮੱਤੇ ਸਾਡੇ ਮੋਇਆਂ ਪਿੱਛੋਂ ਜੱਗ ਇਹ ਸਰੀਕਣਾ ਨੀ, ਗੀਤਾਂ ਨੂੰ ਵੀ ਚੰਦਰਾ ਕਵੇ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਅੱਧੀ ਅੱਧੀ ਰਾਤੀ ਉੱਠ ਰੋਣ ਮੋਏ ਮਿੱਤਰਾਂ ਨੂੰ, ਮਾਏ ਸਾਨੂੰ ਨੀਂਦ ਨਾ ਪਵੇ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ।